ਸਾਹਿਬ ਨੇ ਇੱਕ ਨਗਾਰਾ ਬਣਾਇਆ, ਨਾਮ ਰੱਖਿਆ ਰਣਜੀਤ। ਰਣ ਜੀਤ, ਰਣ ਦਾ ਅਰਥ ਹੁੰਦਾ ਜੰਗ ਦਾ ਮੈਦਾਨ, ਜੀਤ ਜਿੱਤ ਪ੍ਰਾਪਤ ਕਰਨ ਵਾਲਾ, ਇੱਕ ਨਗਾਰਾ ਬਣਾ ਲਿਆ। ਇਹ ਸੌਖੀ ਗੱਲ ਨਹੀਂ ਸੀ, ਸ਼ਾਇਦ ਤੁਹਾਨੂੰ ਲੱਗਦੀ ਹੋਵੇ। ਮੈਂ ਬੇਨਤੀ ਕਰਾਂ, ਔਰੰਗਜ਼ੇਬ ਦਾ ਆਪਣਾ ਪੁੱਤ ਹੈ ਜਿਹਦਾ ਨਾਮ ਹੈ ਮੋਜਮ ਖਾਂ, ਜਿਹਦਾ ਨਾਮ ਬਾਅਦ ਵਿੱਚ ਬਹਾਦਰ ਸ਼ਾਹ ਪੈਂਦਾ। ਉਹਨੇ ਇੱਕ ਵਾਰੀ ਆਪਣੀ ਰਿਆਸਤ ਵਿੱਚ ਨਗਾਰਾ ਵਜਾਇਆ ਸੀ, ਜਿਹੜੀ ਉਹਨੂੰ ਰਿਆਸਤ ਦਿੱਤੀ ਹੋਈ ਸੀ ਔਰੰਗਜ਼ੇਬ ਨੇ, ਤੇ ਔਰੰਗਜ਼ੇਬ ਬਹੁਤ ਕ੍ਰੋਧਿਤ ਹੋ ਗਿਆ ਸੀ ਵੀ ਤੈਨੂੰ ਹੱਕ ਨਹੀਂ ਹੈ, ਜਿੰਨਾ ਸਮਾਂ ਤੈਨੂੰ ਦਿੱਲੀ ਦਾ ਤਖਤ ਨਹੀਂ ਮਿਲਦਾ ਤੇ ਤੈਨੂੰ ਹੱਕ ਹੀ ਨਹੀਂ ਹੈ ਨਗਾਰਾ ਵਜਾਉਣ ਦਾ, ਤੇ ਤੂੰ ਕਿਵੇਂ ਨਗਾਰਾ ਆਪਣੀ ਮਰਜ਼ੀ ਨਾਲ ਵਜਾ ਲਿਆ? ਮੇਰੇ ਕਹਿਣ ਦਾ ਭਾਵ ਕੀ ਹੈ ਵੀ ਜਿਹੜਾ ਆਪਣੇ ਪੁੱਤ ਨੂੰ ਨਹੀਂ ਨਗਾਰਾ ਵਜਾਉਣ ਦਿੰਦਾ, ਤੇ ਉਹ ਗੁਰੂ ਘਰ ਦਾ ਨਗਾਰਾ ਕਿਵੇਂ ਸਹਾਰਦਾ ਹੋਵੇਗਾ? ਔਰੰਗਜ਼ੇਬ ਕਹਿੰਦਾ ਸੀ ਇਹ ਗੱਲ, ਕੋਈ ਘੋੜ ਸਵਾਰੀ ਨਹੀਂ ਕਰ ਸਕਦਾ, ਕੋਈ ਸ਼ਸਤਰ ਨਹੀਂ ਰੱਖ ਸਕਦਾ, ਕੋਈ ਦਸਤਾਰ ਨਹੀਂ ਬੰਨ੍ਹ ਸਕਦਾ। ਇੱਥੋਂ ਤੱਕ ਵੀ ਜ਼ਿਕਰ ਹੈ ਵੀ ਆਪਣੇ ਘਰ ਦੇ ਸਾਹਮਣੇ, ਘਰ ਦੇ ਬੂਹੇ ਦੇ ਕੋਲ ਕੋਈ ਉੱਚਾ ਥੜਾ ਨਹੀਂ ਬਣਾ ਸਕਦਾ। ਜਿਵੇਂ ਪੁਰਾਣੇ ਲੋਕ ਆਮ ਹੀ ਥੜੇ ਬਣਾ ਲੈਂਦੇ ਸਨ ਘਰ ਮੂਹਰੇ, ਜਿਹਨੂੰ ਚੌਂਕੜੀ ਸ਼ਬਦ ਵੀ ਵਰਤਦੇ ਰਹਿੰਦੇ ਸਨ ਲੋਕੀ। ਥੜਾ ਨਹੀਂ ਬਣਾ ਸਕਦਾ। ਕਿਉਂ? ਕਿਉਂਕਿ ਔਰੰਗਜ਼ੇਬ ਕਹਿੰਦਾ ਸੀ ਵੀ ਜੇ ਕੱਲ੍ਹ ਕਿਸੇ ਥੜਾ ਬਣਾ ਲਿਆ, ਪਰਸੋਂ ਚਾਰ ਜਣੇ ਰਲ ਕੇ ਬੈਠਣਗੇ ਔਰ ਚੌਥੇ ਇਹ ਗਿਣਤੀ ਵੱਧ ਗਈ ਤੇ ਹੋ ਸਕਦਾ ਮੇਰੇ ਵਿਰੁੱਧ ਕੋਈ ਬਗਾਵਤ ਕਰ ਦੇਵੇ। ਇਹੋ ਜਿਹੇ ਸਖਤ ਫਰਮਾਨ ਸੁਣਾਉਂਦਾ ਸੀ ਔਰੰਗਜ਼ੇਬ।